ਮੇਰਾ ਨਾਮ ਜੀ ਪ੍ਰਿੰਸੀਪਲ ਕੁਲਵੰਤ ਸਿੰਘ ਅਣਖੀ ਆ ਤੇ ਅਸੀਂ ਅੰਮ੍ਰਿਤਸਰ ਵਿਕਾਸ ਮੰਚ ਵੱਲੋਂ ਸਰਦਾਰ ਹਰਦੀਪ ਸਿੰਘ ਚਾਹਲ ਜੀ, ਸਰਦਾਰ ਮਨਮੋਹਨ ਸਿੰਘ ਬਰਾੜ, ਸਰਦਾਰ ਰਾਜਵਿੰਦਰ ਸਿੰਘ ਗਿੱਲ, ਸਰਦਾਰ ਜਸਪਾਲ ਸਿੰਘ ਤੇ ਹੋਰ ਸਾਡੇ ਸਾਥੀ ਜਿਹੜੇ ਆ, ਅੱਜ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਦੋ ਸੌ ਚੁਤਾਲੀਵੇਂ ਜਨਮ ਦਿਨ 'ਤੇ ਉਹਨਾਂ ਨੂੰ ਯਾਦ ਕਰਨ ਵਾਸਤੇ ਆਏ ਆ, ਕਿਉਂਕਿ ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾ ਗਿਆ। ਉਹ ਇਹ ਜੋ ਸ਼ਾਹ ਮੁਹੰਮਦ ਨੇ ਉਹਨਾਂ ਬਾਰੇ ਲਿਖਿਆ ਵਾ ਕਿ ਉਹ ਮਹਾਬਲੀ ਸੀ, ਉਹ ਸੱਚਮੁੱਚ ਹੀ ਉਹਨਾਂ ਨੇ ਜੋ ਸਿੱਖ ਰਾਜ ਕਾਇਮ ਕੀਤਾ, ਖਾਲਸਾ ਰਾਜ ਕਾਇਮ ਕੀਤਾ ਤੇ ਖਾਲਸਾ ਰਾਜ ਕਾਇਮ ਕਰਕੇ ਖਾਸ ਤੌਰ 'ਤੇ ਜੋ ਅੰਮ੍ਰਿਤਸਰ ਦੇ ਵਿਕਾਸ ਵਿੱਚ, ਅੰਮ੍ਰਿਤਸਰ ਦੇ ਵਪਾਰ ਵਿੱਚ, ਅੰਮ੍ਰਿਤਸਰ ਨੂੰ ਸੱਭਿਆਚਾਰ ਕੇਂਦਰ ਬਣਾਉਣ ਵਿੱਚ ਉਹਨਾਂ ਨੇ ਜੋ ਮਹੱਤਵਪੂਰਨ ਜੋ ਇਹ ਭੂਮਿਕਾ ਨਿਭਾਈ ਆ, ਉਹ ਸਾਡੇ ਇਤਿਹਾਸ ਦਾ ਇੱਕ ਬਹੁਤ ਹੀ ਸੁਨਹਿਰੀ ਪੰਨਾ ਵਾ। ਸਾਡਾ ਬਹੁਤ ਪੱਕ ਮਾਣ ਪਤਾ ਵਾ, ਆਪਾਂ ਨੂੰ ਪਤਾ ਵਾ ਕਿ ਜਦੋਂ ਸਿੱਖ ਸਰਦਾਰਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਦੀ ਇਮਾਰਤ ਦੁਬਾਰਾ ਬਣਾਈ ਸੀ ਤਾਂ ਉਸ ਇਮਾਰਤ ਨੂੰ ਸੋਨੇ ਨਾਲ, ਜਿਹੜਾ ਸੋਨੇ ਦੇ ਪੱਤਰਿਆਂ ਨਾਲ ਅਤੇ ਸੰਗਮਰਮਰ ਦੀ ਜਿਹੜੀ ਕਢਾਈ ਵਾਲੇ ਪ ਸ਼ਿਲਾਂ ਦੇ ਨਾਲ ਹਰਿਮੰਦਰ ਸਾਹਿਬ ਨੂੰ ਉਹਨਾਂ ਨੇ ਗੋਲਡਨ ਟੈਂਪਲ ਬਣਾਇਆ ਅਤੇ ਇਸ ਦਾ ਦੁਨੀਆ ਭਰ ਵਿੱਚ ਜਿਹੜਾ ਗੋਲਡਨ ਟੈਂਪਲ ਬਣਾਇਆ ਵਾ, ਇਹ ਸਾਰਾ ਜਿਹੜਾ ਸਿਹਰਾ ਵਾ ਮਹਾਰਾਜੇ ਰਣਜੀਤ ਸਿੰਘ ਦੇ ਸਿਰ ਨੂੰ ਜਾਂਦਾ ਵਾ। ਮਹਾਰਾਜੇ ਰਣਜੀਤ ਸਿੰਘ ਚਾਹੁੰਦਾ ਸੀ ਕਿ ਅੰਮ੍ਰਿਤਸਰ ਦੁਨੀਆ ਦਾ ਵਪਾਰ ਦਾ ਵੱਡਾ ਕੇਂਦਰ ਹੋਵੇ। ਇਸ ਕਰਕੇ ਉਹਨਾਂ ਨੇ ਜਿਹੜੇ ਮਾਰਵਾੜੀ ਰਾਜੇ ਹੈਗੇ ਸੀ ਸੇਠ ਰਾਜਸਥਾਨ ਦੇ ਵਿੱਚੋਂ, ਉਹਨਾਂ ਨੂੰ ਲਿਆ ਕੇ ਕਿਲ੍ਹਾ ਆਹਲੂਵਾਲੀਆ ਅਤੇ ਕਟੜਾ ਆਹਲੂਵਾਲੇ ਦੇ ਵਿੱਚ ਵਸਾਇਆ। ਅਤੇ ਇਸ ਤੋਂ ਇਲਾਵਾ ਜਿਹੜੇ ਕਸ਼ਮੀਰ ਦੇ ਇਹ ਕਢਾਈ ਵਾਲੇ ਬੰਦੇ ਸੀ, ਕਾਰੀਗਰ ਸੀ, ਹੁਨਰਮੰਦ ਸੀ, ਜਿਹੜੇ ਪਸ਼ਮੀਨੇ 'ਤੇ ਸ਼ਾਲਾਂ 'ਤੇ ਕਢਾਈ ਕਰਦੇ ਸੀ, ਉਹਨਾਂ ਨੂੰ ਉਹਨਾਂ ਨੂੰ ਵੀ ਲਿਆ ਕੇ ਉਹਨਾਂ ਨੇ ਅੰਮ੍ਰਿਤਸਰ ਵਸਾਇਆ ਤਾਂ ਕਿ ਜਿਹੜਾ ਅੰਮ੍ਰਿਤਸਰ ਆ ਵਪਾਰ ਦਾ ਵੱਡਾ ਕੇਂਦਰ ਬਣ ਸਕੇ। ਅਤੇ ਸੱਚੀ ਮੁੱਚੀ ਉਹਨਾਂ ਦਿਨਾਂ ਵਿੱਚ ਅੰਮ੍ਰਿਤਸਰ ਦਾ ਜਿਹੜਾ ਵਪਾਰ ਸੀ ਅਫਗਾਨਿਸਤਾਨ ਨਾਲ, ਈਰਾਨ ਦੇ ਨਾਲ ਅਤੇ ਹੋਰ ਜਿਹੜੇ ਦੂਰ ਦੂਰ ਦੁਰਾਡੇ ਦੇ ਦੇਸ਼ ਸੀ ਉਹਨਾਂ ਨਾਲ ਹੁੰਦਾ ਸੀ। ਅਤੇ ਅੰਮ੍ਰਿਤਸਰ ਦਾ ਜਿਹੜਾ ਵਪਾਰ ਆ ਉਹ ਦਿੱਲੀ, ਆਗਰਾ, ਕਲਕੱਤਾ ਇਹਨਾਂ ਸ਼ਹਿਰਾਂ ਦੇ ਨਾਲ, ਜੈਪੁਰ, ਜੋਧਪੁਰ ਦੇ ਨਾਲ ਵੀ ਜਿਹੜਾ ਵਪਾਰ ਹੁੰਦਾ ਸੀ। ਅਤੇ ਉਹਨਾਂ ਨੇ ਅੰਮ੍ਰਿਤਸਰ ਨੂੰ ਜਿਹੜਾ ਸੀ ਉਹ ਇੱਕ ਵਿਸ਼ਵ ਪੱਧਰ ਦਾ ਜਿਹੜਾ ਸ਼ਹਿਰ ਬਣਾਉਣ ਵਿੱਚ ਜੋ ਭੂਮਿਕਾ ਅਦਾ ਕੀਤੀ, ਉਹ ਇੱਕ ਯਾਦਗਾਰੀ ਆ। ਪਰੰਤੂ ਸਾਨੂੰ ਹੁਣ ਅਫਸੋਸ ਹੋ ਰਿਹਾ ਵਾ ਕਿ ਸਾਡੀ ਆਪਣੀ ਸਰਕਾਰ ਜਿਹੜੀ ਆ ਉਹਨਾਂ ਨੇ ਮਹਾਰਾਜੇ ਦਾ ਜਿਹੜਾ ਵਾ ਵਿਰਸਾ ਉਹਨੂੰ ਸੰਭਾਲਿਆ ਨਹੀਂ, ਉਹਦੀ ਭਾਵਨਾ ਨੂੰ ਵਿਸਾਰ ਦਿੱਤਾ ਵਾ। ਅੱਜ ਅਸੀਂ ਉਹਦੇ ਬੁੱਤ ਦੇ ਲਾਗੇ ਖਲੋਤੇ ਆ ਅਤੇ ਵੇਖ ਰਹੇ ਹਾਂ ਕਿ ਸਿਰਫ ਤੀਹ ਚਾਲੀ ਸਾਲ ਪਹਿਲਾਂ ਜਿਹੜਾ ਇਹ ਬਣਾਇਆ ਸੀ ਬੁੱਤ, ਉਹਦਾ ਥੜੇ ਦੀਆਂ ਟਾਈਲਾਂ ਟੁੱਟੀਆਂ ਵਾ, ਸਾਰਾ ਫਰਸ਼ ਜਿਹੜਾ ਵਾ ਇਹ ਵੀ ਟੁੱਟਾ ਵਾ।
ਹੋਰ ਨਹੀਂ ਕੁਛ ਕਰਨਾ ਤੇ ਕਮ ਸੇ ਕਮ ਇਸ ਯਾਦਗਾਰ ਨੂੰ ਵੀ ਜਿਹੜੀ ਸਾਡੀ ਕਾਰਪੋਰੇਸ਼ਨ ਸੰਭਾਲੇ ਤੇ ਤਾਂ ਕਿ ਮਹਾਰਾਜੇ ਨੂੰ ਸ਼ਰਧਾਂਜਲੀ ਭੇਟ ਹੋਵੇ। ਤੇ ਸਾਡੀਆਂ ਸਰਕਾਰਾਂ ਜਿਹੜੀਆਂ ਕਿ ਇਹ ਦਮ ਭਰਦੀਆਂ ਵਾ ਕਿ ਅਸੀਂ ਮਹਾਰਾਜੇ ਵਰਗਾ ਰਾਜ ਪੈਦਾ ਕਰਦੀਆਂ ਵਾ, ਉਹ ਸੱਚੀ ਮੁੱਚੀ ਅੰਮ੍ਰਿਤਸਰ ਪ੍ਰਤੀ ਜੋ ਉਹਨਾਂ ਦੀ ਵਿਤਕਰੇ ਵਾਲੀ ਨੀਤੀ ਆ ਉਹਨੂੰ ਛੱਡਣ ਤੇ ਅੰਮ੍ਰਿਤਸਰ ਦਾ ਜੋ ਬਣਦਾ ਹੱਕ ਆ, ਇੱਥੇ ਜਿਹੜੇ ਪ੍ਰੋਜੈਕਟ ਲੱਗਣੇ ਆ ਉਹਨਾਂ ਦੀ ਪ੍ਰਵਾਨਗੀ ਦੇਣ ਤੇ ਅੰਮ੍ਰਿਤਸਰ ਦੇ ਵਿਕਾਸ ਜਿਹੜੀ ਖਾਸ ਤੌਰ 'ਤੇ ਅੰਮ੍ਰਿਤਸਰ ਇਸ ਵੇਲੇ ਹੈਗਾ ਸਾਡਾ ਇਹ ਟੂਰਿਸਟ ਕੇਂਦਰ। ਜਿਹੜੇ ਟੂਰਿਸਟ ਹੁੰਦੇ ਆ ਉਹਨਾਂ ਨੂੰ ਜਿਹੜੀ ਸਭ ਤੋਂ ਪਹਿਲੀ ਲੋੜ ਹੁੰਦੀ ਆ ਉਹ ਹੁੰਦੀ ਆ ਅਮਨ ਅਮਾਨ ਦੀ ਤੇ ਨੰਬਰ ਦੋ 'ਤੇ ਸਫਾਈ ਦੀ। ਇਹ ਦੋਵੇਂ ਚੀਜ਼ਾਂ ਸਾਡੇ ਸ਼ਹਿਰ ਦੇ ਵਿੱਚੋਂ ਇਗਨੋਰਡ ਆ। ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਆਪਣੇ municipal corporation Amritsar, deputy commissioner Amritsar ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅੰਮ੍ਰਿਤਸਰ ਨੂੰ ਜੋ ਇਹ ਸਾਡੇ ਇਹਨਾਂ ਲੋਕਾਂ ਸਾਰਿਆਂ ਨੇ ਬਾਹਰਲੇ ਮੁਲਕ ਵੇਖੇ ਵੀ ਕਿੰਨੇ ਸਾਫ਼ ਆ, ਇਸ ਕਰਕੇ ਇੱਥੇ ਸਫਾਈ ਦਾ ਪ੍ਰਬੰਧ ਕਰਨ, ਅਮਨ ਕਾਨੂੰਨ ਦੀ ਸਥਿਤੀ ਬਹਾਲ ਕਰਨ ਤੇ ਜੋ ਟੂਰਿਸਟਾਂ ਨੂੰ ਬਣਦੀਆਂ ਸਹੂਲਤਾਂ ਉਹ ਦੇਣ ਤੇ ਇਸ ਨਾਲ ਵੀ ਅੰਮ੍ਰਿਤਸਰ ਦਾ ਜਿਹੜਾ ਨਾਮ ਆ ਹੋਰ ਦੁਨੀਆ ਤੋਂ ਉੱਚਾ ਹੋਊਗਾ ਤੇ ਮਹਾਰਾਜੇ ਨੂੰ ਇਹ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਮਿਹਰਬਾਨੀ।
ਮੈਂ ਹਰਦੀਪ ਸਿੰਘ, ਅ, ਸਰਪ੍ਰਸਤ ਅੰਮ੍ਰਿਤਸਰ ਵਿਕਾਸ ਮੰਚ। ਅੱਜ ਅਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਇੱਥੇ ਪਹੁੰਚੇ ਹਾਂ। ਉਹਨਾਂ ਦਾ ਵਸਾਇਆ ਰਾਮ ਬਾਗ, ਜੋ ਕਿ ਉਹਨਾਂ ਨੇ ਗੁਰੂ ਰਾਮਦਾਸ ਜੀ ਦੀ ਨਗਰੀ, ਗੁਰੂ ਰਾਮਦਾਸ ਜੀ ਦੇ ਨਾਂ ਦੇ ਉੱਤੇ ਸ਼ਹਿਰ ਅ, ਬਾਗ ਵਸਾਇਆ ਸੀ। ਇਸ ਬਾਗ ਦੀ ਇਸ ਵੇਲੇ ਇੰਨੀ ਕੁ ਤਰਸਯੋਗ ਹਾਲਤ ਆ ਕਿ ਅਸੀਂ ਬਿਆਨ ਨਹੀਂ ਕਰ ਸਕਦੇ। ਅਸੀਂ ਬਾਹਰ ਜਾਂਦੇ ਹਾਂ, ਵੇਖਦੇ ਹਾਂ ਕਿ ਕਿੰਨੇ ਕਿੰਨੇ ਸੋਹਣੇ ਬਾਗ ਹੁੰਦੇ ਆ, ਪਰ ਇੱਥੇ ਆਣ ਕੇ ਮਨ ਜਿਹੜਾ ਦੁਖੀ ਹੁੰਦਾ ਕਿ ਸਾਡੇ ਬਾਗ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਸੋ ਅੱਜ ਦੇ ਦਿਨ ਮਹਾਰਾਜਾ ਰਣਜੀਤ ਸਿੰਘ ਨੂੰ ਸ਼ਰਧਾਂਜਲੀ ਦਿੰਦੇ ਹੋਏ ਅਸੀਂ ਇਹੋ ਮੰਗ ਕਰਦੇ ਹਾਂ ਕਿ ਕਮ ਸੇ ਕਮ ਇਸ ਬਾਗ ਨੂੰ ਵਧੀਆ ਬਣਾਇਆ ਜਾਵੇ, ਤਾਂ ਕਿ ਜੋ ਬਾਹਰੋਂ ਟੂਰਿਸਟ ਆਉਂਦਾ ਇਸ ਬਾਗ ਨੂੰ ਵੇਖ ਕੇ ਇਸ ਬਾਗ ਦਾ ਅ, ਨਜ਼ਾਰਾ ਲੈ ਸਕਣ, ਲੁਤਫ ਲੈ ਸਕਣ। ਧੰਨਵਾਦ।
ਨਾਮ ਮਨਮੋਹਨ ਸਿੰਘ ਹੈ ਜੀ, ਅੰਮ੍ਰਿਤਸਰ ਵਿਕਾਸ ਮੰਚ ਸਾਡੀ ਐਨ ਜੀ ਓ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਵੱਲੋਂ ਵਸਾਇਆ ਹੋਇਆ ਰਾਮਬਾਗ ਸੀ ਚੁਰਾਸੀ ਏਕੜ ਦੇ ਵਿੱਚ, ਇਹਦੇ ਵਿੱਚ ਜੋ ਹਾਲਤ ਹੈਗੀ ਆ, ਜੋ ਅਸੀਂ ਬਾਹਰ ਦੇਖਦੇ ਹਾਂ, ਹਿਮਾਚਲ ਚੱਲ ਜਾਓ, ਜੇ ਐਂਡ ਕੇ ਚੱਲ ਜਾਓ, ਉੱਥੇ ਉਹਨਾਂ ਨੇ ਫੀਸ ਲਾਈ ਹੋਈ ਹੈ, ਐਂਟਰੀ ਫੀਸ ਹੈਗੀ ਹੈ, ਜਿਹਦੇ ਕੋਲ ਪੈਸਾ ਇਕੱਠਾ ਹੁੰਦਾ ਅਤੇ ਉਹ ਸਰ ਬਾਗ ਦੇ ਉੱਤੇ ਖਰਚਦੇ ਨੇ। ਸਾਡੇ ਇੱਥੇ ਇੰਨਾ ਬੁਰਾ ਹਾਲ ਹੈ ਕਿ ਅੰਦਰ ਕਾਰਾਂ ਦੀਆਂ ਪਾਰਕਿੰਗਾਂ ਬਣੀਆਂ ਹੋਈਆਂ ਨੇ, ਆਟੋ ਤੁਰੇ ਫਿਰਦੇ ਆ, ਰੇਹੜੀਆਂ ਤੁਰੀਆਂ ਫਿਰਦੀਆਂ, ਨਸ਼ੇੜੀ ਤੁਰੇ ਫਿਰਦੇ ਆ, ਕੋਈ ਕਾਰਪੋਰੇਸ਼ਨ ਦਾ ਮੁਲਾਜ਼ਮ ਇੱਥੇ ਨਜ਼ਰ ਨਹੀਂ ਆਉਂਦਾ। ਬਿਲਕੁਲ ਕਾਰਪੋਰੇਸ਼ਨ ਟੋਟਲੀ ਕੰਪਲੀਟ ਫੇਲ ਹੋਈ ਹੈ ਕਾ- ਇਹ ਬਾਗ ਨੂੰ ਸੰਭਾਲਣ ਵਿੱਚ। ਤੁਸੀਂ ਹਿਮਾਚਲ ਦੇ ਤੇ ਜੇ ਐਂਡ ਕੇ ਦੇ ਬਾਗ ਜਾ ਕੇ ਦੇਖੋ, ਇਹਨਾਂ ਨੇ ਇੱਥੇ ਰੇਹੜੀ ਸਟੈਂਡ ਬਣਾਇਆ। ਮਹਾਰਾਜਾ ਰਣਜੀਤ ਸਿੰਘ ਦਾ ਸਮਰ ਪੈਲੇਸ ਜਿਹੜਾ ਹੈ, ਉਹਦੇ ਆਸੇ-ਪਾਸੇ ਜਾ ਕੇ ਹਾਲਤ ਵੇਖੋ ਕੀ ਆ, ਕੋਈ ਪਾਰਕ ਨਹੀਂ ਰਹਿ ਗਈ, ਬੂਟੇ ਉੱਜੜ ਗਏ ਨੇ, ਬਾਗ ਉਜੜਿਆ ਪਿਆ। ਇਸ ਵਾਸਤੇ ਸਾਨੂੰ ਬੜਾ ਦੁੱਖ ਹੁੰਦਾ ਹੈ ਕਿ ਅਸੀਂ ਐਡਾ ਵੱਡਾ ਬਾਗ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ, ਉਹ ਵੀ ਗੁਰੂ ਰਾਮਦਾਸ ਜੀ ਦੇ ਨਾਂ 'ਤੇ, ਅਤੇ ਸਾਡੀ ਕਾਰਪੋਰੇਸ਼ਨ ਸਰਕਾਰ ਬਿਲਕੁਲ ਕੰਪਲੀਟ ਫੇਲ ਹੋਈ ਆ। ਤਾਂ ਸਾਡਾ ਸੁਜੈਸ਼ਨ ਇਹ ਹੈਗਾ ਕਿ ਇਹ ਕਾਰਪੋਰੇਸ਼ਨ ਦੇ ਵੱਸ ਦਾ ਰੋਗ ਨਹੀਂ ਹੈਗਾ।
ਇਹ ਕਿਸੇ ਪ੍ਰਾਈਵੇਟ ਫਰਮ ਨੂੰ ਦੇ ਦਿੱਤਾ ਜਾਵੇ ਜਿਹੜੀ ਇਹਦੀ ਮੇਨਟੇਨੈਂਸ ਕਰੇ, ਬਾਹਰੋਂ ਇਹਨਾਂ ਦੇ ਵਹੀਕਲ ਬੰਦ ਹੋਣ ਅਤੇ ਬਾਗ ਦੀ ਪੂਰੀ ਫੁੱਲੀ ਇਹਨੂੰ ਕੰਪਲੀਟ ਮੇਨਟੇਨ ਕੀਤਾ ਜਾਵੇ।
ਸਾਂਭ ਸੰਭਾਲ ਕੀਤੀ ਜਾਵੇ।